ਮੁਰਦਾਬਾਦ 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 ਸੰਟੇ ਸਰਕਾਰ ਮੁਰਦਾਬਾਦ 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 ਭਾਜਪਾ ਸਰਕਾਰ ਮੁਰਦਾਬਾਦ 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 ਅਮੀਤ ਕਾਦਰ ਮੁਰਦਾਬਾਦ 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 ਅਮੀਤ ਸ਼ਾਸਤੀਬਾਦ ਜਿੰਦਾਬਾਦ ਜੋਤ ਮੋਦੀ ਜੈ ਸ਼੍ਰੀ ਮੋਦੀ ਜੈ ਸ਼੍ਰੀ ਮੋਦੀ ਮੇਰੀ ਸਾਰਿਆਂ ਨੂੰ ਬੇਨਤੀ ਆ ਕਿ ਆਪਾਂ ਕੀ ਮਤਲਬ ਵੇਖਣਾ ਥੋੜਾ ਪਿੱਛੇ ਆ ਜਾਓ ਥੋੜਾ ਪਿੱਛੇ ਆ ਜਾਓ ਉਹ ਖਾਰਾਂ ਨੂੰ ਆਦੋ ਭਾਈ ਸਾਹਮਣੇ ਦੇਖਿਓ ਮੇਰੇ ਲਈ

come on ਮਾਤਾ ਕੀ ਜੈ ਬਾਰਾਤ ਮਾਤਾ ਕੀ ਜੈ ਵੰਦੇ ਮਾਤਾ ਸਾਡਾ ਇਹਨਾਂ ਦੀ ਰਣਮੈਚੂ ਸਾਡੇ ਡਿਸਟ੍ਰਿਕਟ ਪ੍ਰਧਾਨ ਆੜਾ ਸਾਹਿਬ ਔਰrna ਚੌਧਰੀ ਜੀ ਤ੍ਰਿਪਤ ਬਾਜਵਾ ਜੀ ਔਰ ਬੈਂ ਸਾਰਿਆਂ ਨੇ ਚੌਧਰੀ ਸਾਹਿਬ ਨੇ ਬਟਿਆ ਨੇ ਇਹ ਸਾਰੇ ਅਸੀਂ ਜਿਹੜੀ ਪਾਸ਼ਾ ਅਮਿਤ ਸ਼ਾਹ ਨੇ ਰਾਜ ਸਭਾ ਦੇ ਚ ਕਿਹਾ ਕਿ ਕੀ ਲਗਾਇਆ ਹੈ ਅੰਬੇਡਕਰ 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 7 ਵਾਰੀ ਕਿਹਾ ਕਿ ਨਾ ਇਤਨੀ ਇਤਨੇ ਬਾਅਦ ਅਗਰ ਆਪ ਭਗਵਾਨ ਦਾ ਨਾਮ ਲੋ ਤੋ ਆਪਕੋ 7 ਦਿਨ ਮੌਕਾ ਸਵਰਗ ਮਿਲੇਗਾ ਮੈਂ ਉਹ ਪੁੱਛਣਾ ਚਾਹੁੰਦਾ ਕਿ ਅੱਜ ਜਿਸ ਛੇਰ ਦੇ ਉੱਤੇ ਅਮਨ ਸ਼ਾਹ ਜੀ ਤੇ ਮੋਦੀ ਸਾਹਿਬ ਤੁਸੀਂ ਬੈਠੇ ਹੋ ਇਹ ਸੰਵਿਧਾਨ ਦੀ ਬਦੌਲਤ ਬੈਠੇ ਹੋ ਪਹਿਲਾਂ ਰਾਜੇ ਰਾਣੀਆਂ ਤੇ ਬੱਚੇ ਜਿਹੜੇ ਸੀ ਉਹ ਰਾਜੇ ਬਣਦੇ ਸੀ ਇਹ ਉਹਨਾਂ ਦੀ ਅੰਬੇਡਕਰ ਸਾਹਿਬ ਦੀ ਦੇਣ ਹੈ ਕਿ ਜਿਨ੍ਹਾਂ ਨੇ ਇੱਕ ਮਜ਼ਦੂਰ ਦਾ ਬੱਚਾ ਵੀ ਉੱਠ ਕੇ ਐਮਐਲਏ ਐਮਪੀ ਪ੍ਰਾਈਮ ਮਿਨਿਸਟਰ ਬਣ ਸਕਦਾ ਇਹਨਾਂ ਨੇ ਕਿਹਾ ਨਾ ਕਿ ਚਾਹ ਵੇਚਦਾ ਸੀ ਮੇਰਾ ਨਹੀਂ ਖਿਆਲ ਤੇ ਮੋਦੀ ਸਾਹਮਣੇ ਕਰੀਚਾ ਵਿੱਚ ਹੋਏਗੀ ਪਰ ਇੱਕ ਜਰੂਰ ਚੀਜ਼ ਹੈ ਇਹ ਸੰਵਿਧਾਨ ਦੇ ਵਿੱਚ ਫੰਡਮੈਂਟਲ ਰਾਈਟਸ ਜਿਹੜੇ ਮਿਲੇ ਨੇ ਸਾਨੂੰ ਮੌਲਕ ਅਧਿਕਾਰ ਮਿਲੇ ਨੇ ਉਹਨਾਂ ਨੂੰ ਇਹ ਬੁਰੀ ਤਰ੍ਹਾਂ ਖਤਮ ਕਰ ਰਹੇ ਨੇ ਕਿਸਾਨਾਂ ਨੂੰ ਦਿੱਲੀ ਚ ਨਹੀਂ ਐਂਟਰ ਕਰ ਰਹੇ ਕਿਸਾਨਾਂ ਨੂੰ ਡਾਂਗਾ ਮਾਰ ਰਹੇ ਨੇ ਜੇ ਕੋਈ ਉਹਨਾਂ ਦੇ ਅਗੇਂਸਟ ਤਰਨਾ ਮੁਜਾਰਾ ਕਰਦਾ ਪਾਰਲੀਮੈਂਟ ਚ ਕਰਦੇ ਤੇ ਉੱਥੇ ਆ ਕੇ ਗੁੰਡਾਗਰਦੀ ਕਰਕੇ ਉਹਨਾਂ ਦੀ ਰੂਲਿੰਗ ਪਾਰਟੀ ਜਿਹੜੀ ਸਾਹਮਣੇ ਖੜੇ ਹੋ ਕੇ ਸੰਵਿਧਾਨ ਦੀ ਤੋਹਫੀਂ ਕਰ ਰਹੇ ਨੇ ਮੈਂ ਇੱਕ ਚੀਜ਼ ਤੁਹਾਨੂੰ ਕਹਿਣੀ ਚਾਹੁੰਦਾ ਕਿ 2% ਸਿੱਖ ਨੇ ਮਿਨੋਰਟੀ ਚ ਉਹਨਾਂ ਦਾ 10 ਸਾਲ ਪ੍ਰਾਈਮ ਮਿਨਿਸਟਰ ਇਸ ਇੰਡੀਆ ਦਾ ਰਿਆ 2% ਸਿੱਖ ਨੇ ਮਿਨੋਰਟੀ ਵਾਲੇ ਜਿਨ੍ਹਾਂ ਦਾ ਸਭ ਤੋਂ ਪਹਿਲਾਂ ਜਿਹੜਾ ਸੀ ਰਾਸ਼ਟਰਪਤੀ ਨੂੰ ਬਣਿਆ ਸਾਡੇ ਹਿੰਦੁਸਤਾਨ ਦੇ ਤੇ ਇਹ ਜਿਹੜੀ ਜਿਸ ਤਰੀਕੇ ਨਾਲ ਜਿਹੜੇ ਕਹਿੰਦੇ ਅੱਪਕੀ ਬਾਾਰ 400 ਪਾਰ ਜੇ ਪਰਮਾਤਮਾ ਇਹਨਾਂ ਨੂੰ ਕਰ ਦਿੰਦਾ ਇਹਨਾਂ ਜਿਹੜਾ ਹਿੰਦੁਸਤਾਨ ਨੂੰ ਪੈਸਨੈਸ ਕਰਕੇ ਰੱਖ ਦਿੰਦਾ ਸੀ ਔਰ ਇੱਥੇ ਖਾਣਾ ਜਗਈ ਇਹਨਾਂ ਨੂੰ ਸ਼ੁਰੂ ਕਰੋਨੇ ਮੈਂ ਇੱਥੇ ਜਿਹੜੇ ਸਾਰੇ ਅਸੀਂ ਅੱਜ ਸਾਡੇ ਵਰਕਰ ਆਏ ਨੇ ਇਹਨਾਂ ਸਾਰਿਆਂ ਨੂੰ ਇਹੋ ਹੀ ਆ ਕਿ ਅਸੀਂ ਇੱਕ ਹਿੰਦੁਸਤਾਨ ਨੂੰ ਗੁਲਦਸਤੇ ਵਾਂਗੂ ਵੇਖਦੇ ਆ ਇੱਕ ਸੰਵਿਧਾਨ ਨੂੰ ਅਸੀਂ ਆਪਣਾ ਇਸ਼ਤ ਮੰਨਦੇ ਆ ਕਿ ਸਾਨੂੰ ਇਹ ਸੰਵਿਧਾਨ ਨੇ ਬਹੁਤ ਸਾਰੇ ਅਧਿਕਾਰ ਦਿੱਤੇ ਤੇ ਕਿਸੇ ਸੰਵਿਧਾਨ ਨੂੰ ਤੋੜ ਮੋੜ ਕੇ ਜਿਹੜਾ ਕਰਨਾ ਚਾਹੁੰਦੇ ਉਹ ਬਿਲਕੁਲ ਬਰਦਾਸ਼ਤ ਨਹੀਂ ਹੋਏਗਾ ਪਾਰਲੀਮੈਂਟ ਕਿੰਨਾਂ ਦਾ ਬਿਲਕੁਲ ਨਹੀਂ ਚੱਲਣ ਦਿਆਂਗੇ ਰਾਜ ਸਭਾ ਚ ਇਹਨਾਂ ਦੀ ਤਕਸ਼ਾਈ ਨਹੀਂ ਚੱਲਣ ਦਿਆਂਗੇ ਸਾਰੀਆਂ ਪਾਰਟੀਆਂ ਜਿਹੜੀਆਂ ਇਕੱਠੇ ਹੋ ਕੇ ਮੋਦੀ ਤੇ ਇਹ ਸਮਸ਼ਿਆ ਦੇ ਅਗੇਂਸਟ ਆਵਾਜ਼ ਉੱਪਰ ਹੈ ਸਰ ਨਗਰ ਨਿਗਮ ਚੋਨਾ ਦੇ ਵਿੱਚ ਕਾਂਗਰਸ ਦੀ ਵੱਡੀ ਇਹ ਤਰ੍ਹਾਂ ਦੇ ਦੇਖੋ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਡਿਸਟ੍ਰਿਕਟ ਹੈੱਡਕਵਰਟਰਸ ਦੇ ਉੱਤੇ ਜਿਹੜਾ ਇਹ ਰੋਡ ਮਾਰਚ ਕੱਟ ਕੇ ਅਮਿਤ ਸ਼ਾਹ ਤੇ ਜਿਹੜੀ ਸੈਂਟਰ ਸਰਕਾਰ ਉਹਦੇ ਖਿਲਾਫ ਪ੍ਰੋਟੈਸਟ ਕੀਤਾ ਗਿਆ ਹੈ ਤੁਸੀਂ ਦੇਖਿਆ ਏਡੀ ਵੱਡੀ ਤਾਦਾਦ ਚ ਲੋਕ ਸੜਕਾਂ 'ਤੇ ਉਤਰੇ ਨੇ ਸਾਰੇ ਸੀਨੀਅਰ ਲੀਡਰਸ਼ਿਪ ਰੰਧਾਵਾ ਸਾਹਿਬ ਤ੍ਰਿਪਤ ਮਾਜਵਾ ਜੀ ਮੈਡ ਮਰਨਾ ਚੌਧਰੀ ਜੀ ਬਾਉ ਸ਼ੋਕ ਚੌਧਰੀ ਜੀ ਔਰ ਸਾਰੇ ਸਾਡੇ ਬਲਾਕ ਪ੍ਰੈਜ਼ੀਡੈਂਟ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਪ੍ਰੈਜ਼ੀਡੈਂਟ ਐਮ ਸੀ ਸਾਰੇ ਦਰਜਾ ਵਰਕਰ ਸਹਿਬਾਨ ਸਾਰੇ ਅੱਜ ਪਹੁੰਚੇ ਨੇ ਤੁਸੀਂ ਪਿਛਲੇ ਦਿਨਾਂ 'ਚ ਦੇਖਿਆ ਕਿ ਪਾਰਲੀਮੈਂਟ ਦੇ ਵਿੱਚ ਜਿਸ ਤਰੀਕੇ ਦੇ ਨਾਲ ਇੱਕ ਅਮਿਤ ਸ਼ਾਹ ਜੀ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਇੰਨੀ ਵਾਰ ਰੱਬ ਦਾ ਨਾਮ ਲੈ ਲਓ ਜਿੰਨੀ ਵਾਰ ਅੰਬੇਦਕਰ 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 ਕਰਦੇ ਹੋ ਇਹ ਬੜੀ ਬਦਕਿਸਮਤੀ ਦੀ ਗੱਲ ਆ ਕਿ ਹੋਮ ਮਿਨਿਸਟਰ ਹੋਵੇ ਹਿੰਦੁਸਤਾਨ ਦਾ ਔਰ ਪਾਰਲੀਮੈਂਟ ਜਿੱਥੋਂ ਦੇਸ਼ ਚਾਲਣਾ ਆ ਉਸ ਬੰਦੇ ਨੇ ਜਿਹਨੇ ਰਾਖਾ ਜਿਹੜਾ ਰਾਖਾ ਕਿਹਾ ਜਾਂਦਾ ਔਨਰੇਬਲ ਹੋਮ ਮਿਨਿਸਟਰ ਆਫ ਇੰਡੀਆ ਉਦਾ ਕੰਮ ਹੈ ਕਿ ਪੂਰੇ ਹਿੰਦੁਸਤਾਨ ਦੇ ਹਰ ਇੱਕ ਵਾਸੀ ਦਾ ਧਿਆਨ ਰੱਖਣਾ ਪਰ ਉਹ ਬਦਕਿਸਮਤੀ ਆ ਸਾਡੀ ਕਿ ਇਹੋ ਜਿਹਾ ਮਨਿਸਟਰ ਉਸ ਚੇਅਰ ਤੇ ਬੈਠਾ ਆ ਜਿਹਦੀ ਅੰਦਰ ਦੀ ਭਾਵਨਾ ਉਸ ਦਿਨ ਬਾਹਰ ਆਈ ਔਰ ਦਲਿਤ ਭਾਈਚਾਰੇ ਨੂੰ ਜੋ ਠੇਸ ਪਹੁੰਚੀ ਆ ਨਾ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਪਤਾ ਲੱਗ ਜੂਗਾ ਬੀਜੇਪੀ ਸਰਕਾਰ ਨੂੰ ਪਰ ਅੱਜ ਅਸੀਂ ਇਸ ਗੱਲ ਦਾ ਜਿਹੜਾ ਵਿਰੋਧ ਕੀਤਾ ਕਿ ਅਮਿਤ ਸ਼ਾਹ ਅਸਤੀਫਾ ਵੀ ਦਵੇ ਮਾਫੀ ਵੀ ਮੰਗੇ ਔਰ ਇਹ ਜਿਹੜਾ ਕਹਿਣਾ ਕਿ ਬੀ ਅੰਬੇਦਕਰ ਬੇਦਕਰ ਅਮਿਤ ਸ਼ਾਹ ਜੀ ਨੂੰ ਇਹ ਪੁੱਛਣਾ ਚਾਹੁੰਦਾ ਕਿ ਜਿਸ ਕੁਰਸੀ ਤੇ ਅੱਜ ਤੁਸੀਂ ਬੈਠੇ ਹੋ ਜਿਸ ਸੌਤੇ ਦੇ ਤੁਸੀਂ ਅੱਜ ਆਨੰਦ ਮਾਣ ਰਹੇ ਹੋ ਇਹ ਡਾਕਟਰ ਬੀ ਆਰ ਅੰਬੇਦਕਰ ਜੀ ਦੀ ਦੇਣਾ ਉਹਨਾਂ ਨੇ ਇਹ ਸੰਵਿਧਾਨ ਜਿਹੜਾ ਬਣਾਇਆ ਜਿਸ ਦੇ ਕਾਰਨ ਅੱਜ ਹਰ ਬੰਦੇ ਨੂੰ ਵੋਟ ਪਾਉਣ ਦਾ ਹੱਕ ਮਿਲਿਆ ਔਰ ਉਹਨਾਂ ਵੋਟਾਂ ਨਾਲ ਚੁੜ ਕੇ ਤੁਸੀਂ ਉਸ ਕੁਰਸੀ ਤੇ ਬੈਠੇ ਹੋ ਸ਼ਰਮ ਆਉਣੀ ਚਾਹੀਦੀ ਆ ਤੁਹਾਨੂੰ بار-ਬਾਰ ਇਹ ਗੱਲ ਕਰਨਾ ਕਿ ਸ਼ਰਮ ਆਉਣੀ ਚਾਹੀਦੀ ਆ ਜਿਸ ਕੁਰਸੀ ਤੇ ਤੁਸੀਂ ਬੈਠੇ ਹੋ ਉਹ ਪਾਰਲੀਮੈਂਟ ਆ ਜਿੱਥੇ ਸਾਰੀ ਦੁਨੀਆ ਇਕੱਠੇ ਹੋ ਕੇ ਹਿੰਦੁਸਤਾਨ ਆਪਣੀ ਕੰਟਰੀ ਦੀ ਗੱਲ ਕਰਦੀ ਆ ਪਰ ਤੁਸੀਂ ਇੱਕੋ ਜਿਹਾ ਨਾਰਾ ਕਿ ਅਸੀਂ ਹਿੰਦੂਆਂ ਤੇ ਅਸੀਂ ਹਿੰਦੂਆਂ ਦੇ ਰਾਖੇ ਆ ਅਸੀਂ ਅਸੀਂ ਉਹਨਾਂ ਨਾਲ ਵੱਡੇ ਹਿੰਦੂ ਆ ਅਸੀਂ ਉਹਨਾਂ ਨਾਲ ਵੱਡੇ ਕ੍ਰਿਸਚੀਅਨ ਆ ਅਸੀਂ ਉਹਨਾਂ ਦੇ ਵੱਡੇ ਨਾਲ ਸਿੱਖ ਆ ਕਿਉਂਕਿ ਜਿਹੜਾ ਬੰਦਾ ਆਪਣੇ ਮਾਂ ਪਿਓ ਦੀ ਰਿਸਪੈਕਟ ਕਰਦਾ ਨਾ ਘਰ ਤੋਂ ਉਹ ਬਾਕੀਆਂ ਦੇ ਮਾਂ ਪਿਓ ਦੀ ਰਿਸਪੈਕਟ ਕਰਦਾ ਤੇ ਜਿਹੜਾ ਆਪਣੇ ਮਾਂ ਪਿਓ ਦੀ ਰਿਸਪੈਕਟ ਨਹੀਂ ਕਰਦਾ ਉਹ ਬਾਹਰ ਰਿਸਪੈਕਟ ਨਹੀਂ ਕਰ ਸਕਦਾ ਮੇਰਾ ਕਹਿਣ ਦਾ ਮਤਲਬ ਹੈ ਕਿ ਜਿਸ ਸੰਵਿਧਾਨ ਦੀ ਉਹ ਰਿਸਪੈਕਟ ਨਹੀਂ ਕਰ ਸਕਦੇ ਉਹ ਕਿਸੇ ਧਰਮ ਦੀ ਰਿਸਪੈਕਟ ਨਹੀਂ ਕਰ ਸਕਦੇ ਧਰਮ ਬਾਅਦ ਚ ਬਣੇ ਨੇ ਇਹ ਇਨਸਾਨ ਨੇ ਬਣਾਏ ਨੇ ਇਨਸਾਨੀਅਤ ਜੰਦਾ ਰਹਿਣੀ ਚਾਹੀਦੀ ਆ ਜੋ ਮਰ ਚੁੱਕੀ ਆ ਅਮੀ ਚਾ ਵਰਗੇ ਤੇ ਸੈਂਟਰ ਸਰਕਾਰ ਦੇ ਲੋਕਾਂ ਦੀ ਇਹ ਇਨਸਾਨੀਅਤ ਜਿੰਦਾ ਕਰਨ ਧਰਮ ਤੇ ਕੋਈ ਰਸਤਾ ਆ ਜਾਂ ਮਾਰ ਗਿਆ ਉਸ ਪਰਮਾਤਮਾ ਪਰਮੇਸ਼ਰ ਤੇ ਜਾਣ ਦਾ ਸੋ ਅਸੀਂ ਸਾਰੇ ਉਸੇ ਇੱਕੋ ਜਗ੍ਹਾ ਤੇ ਜਾਣਾ ਸੋ ਇਹ ਲੋਕ ਸਾਨੂੰ ਇਹ ਧਰਮਾ ਚ ਨਾ ਵੰਡਣ ਇਹ ਜੇ ਨਾ ਇੱਕ ਹੋਰ ਰੰਧਾਵਾ ਸਾਹਿਬ ਤੁਸੀਂ ਨੰਬਰ ਪਾਰਲੀਮੈਂਟ ਨੂੰ ਮੈਂ ਮੇਰੀ ਇਹ ਤੁਹਾਨੂੰ ਰਿਕਵੈਸਟ ਆ ਮੈਂ ਪਿਛਲੇ ਦਿਨਾਂ ਪ੍ਰੈਸ ਕਾਨਫਰੰਸ ਵੀ ਤੁਹਾਨੂੰ ਯਾਦ ਉਹ ਕਿਹਾ ਵਿਧਾਨ ਸਭਾ ਦੇ ਵਿੱਚ ਤੇ ਪਾਰਲੀਮੈਂਟ ਦੇ ਵਿੱਚ ਜਦੋਂ ਕੋਈ ਸੌ ਚੁੱਕ ਸਮਾਗਮ ਹੁੰਦਾ ਜਾਂ ਕੋਈ ਹੋਰ ਉਥੇ ਉਹ ਇਵੈਂਟ ਹੁੰਦਾ ਤੇ ਉਥੇ ਹਰ ਬੰਦਾ ਆਪਣੇ ਆਪਣੀ ਸਟੇਟ ਦਾ ਨਾਰਾ ਲਾਉਂਦਾ ਹਰ ਬੰਦਾ ਆਪਣੇ ਆਪਣੇ ਧਰਮ ਦਾ ਨਾਰਾ ਲਾਉਂਦਾ ਇਹ ਬਿਲਕੁਲ ਮਾੜੀ ਗੱਲ ਹੈ ਕਿਉਂਕਿ ਪਾਰਲੀਮੈਂਟ ਉਹ ਖੂਬ ਸੂਰਤ ਸਾਡੀ ਚੀਜ਼ ਆ ਜਿੱਥੋਂ ਹਰ ਬੰਦਾ ਸਮਝਦਾ ਕਿ ਜਿੰਨੇ ਮੈਂਬਰ ਪਾਰਲੀਮੈਂਟ ਚੁਣਿਆ ਅਸੀਂ ਮਹਿਫੂਜ਼ ਆ ਇਹ ਲੋਕ ਸਾਡੀ ਕੰਟਰੀ ਨੂੰ ਚਲਾਉਣਗੇ ਉਥੇ ਇੱਕ ਨਾਰਾ ਹੋਣਾ ਚਾਹੀਦਾ ਭਾਰਤ ਮਾਤਾ ਕੀ ਜੈ ਜੈ ਭਾਰਤ ਦੂਜਾ ਨਾਰਾ ਨਾ ਧਰਮ ਦਾ ਲੱਗੇ ਨਾ ਆਪਣੇ ਕਿਸੇ ਸਟੇਟ ਦਾ ਲੱਗੇ ਕਿ ਜੈ ਪੰਜਾਬ ਜੈ ਕਰਲਾ ਕੇਰਲਾ ਵੀ ਸਾਡਾ ਕਰਨਾਟਕਾ ਵੀ ਸਾਡਾ ਹਰਿਆਣਾ ਵੀ ਸਾਡਾ ਹਿਮਾਚਲ ਵੀ ਸਾਡਾ ਅਸੀਂ ਜਦੋਂ ਜਾਣੇ ਆ ਛੁੱਟੀਆਂ ਦੇ ਵਿੱਚ ਬੱਚਿਆਂ ਨੂੰ ਲੈ ਕੇ ਕੀ ਗੱਲ ਫਿਰ ਉਦੋਂ ਅਸੀਂ ਉੱਥੇ ਕਿਉਂ ਜਾਣੇ ਆ ਕਿਸੇ ਸਟੇਟ ਦਾ ਨਾਰਾ ਨਹੀਂ ਲੱਗਣਾ ਚਾਹੀਦਾ ਕਿਸੇ ਧਰਮ ਦਾ ਨਾਰਾ ਨਹੀਂ ਲੱਗਣਾ ਚਾਹੀਦਾ ਧਰਮ ਦਾ ਨਾਰਾ ਲਾਓ ਮੰਦਿਰ ਚ ਜਾ ਕੇ ਧਰਮ ਦਾ ਨਾਰਾ ਲਾਓ ਗੁਰਦੁਆਰੇ ਚ ਜਾ ਕੇ ਉੱਥੇ ਹਰ ਮੈਂਬਰ ਪਾਰਲੀਮੈਂਟ ਤੇ ਹਰ ਐਮਐਲਏ ਵਿਧਾਨ ਸਭਾ ਚ ਆਪਣੇ ਕੰਮ ਗਣੇ ਲੋਕਾਂ ਦੀਆਂ ਭਾਵਨਾਵਾਂ ਦਾ ਦੱਸੇ ਮੇਰੇ ਇਲਾਕੇ ਨੂੰ ਆ ਮਜਬੂਰੀਆਂ ਨੇ ਤੇ ਆਪਣੀ ਡਵੈਲਪਮੈਂਟ ਦੀ ਗੱਲ ਕਰੇ ਸੋ ਮੇਰੀ ਤੁਹਾਨੂੰ ਬੇਨਤੀ ਹੈ ਕਿ ਇਸ ਚੀਜ਼ ਦੇ ਉੱਤੇ ਜਰੂਰ ਪਾਰਲੀਮੈਂਟ ਦੇ ਵਿੱਚ ਆਵਾਜ਼ ਉਠਾਓ ਕਿ ਭਾਰਤ ਮਾਤਾ ਦੀ ਜੈਾ ਜੈਾ ਭਾਰਤ ਹੋਣਾ ਚਾਹੀਦਾ ਬਾਕੀ ਸਾਰੀ ਚੀਜ਼ ਦੇ ਉੱਤੇ ਰੋਕ ਲੱਗਣੀ ਚਾਹੀਦੀ ਆ ਸੋ ਇਹਨਾਂ ਕੁਸ਼ ਕਹਿੰਦਾ ਇੱਕ ਵਾਰ ਫੇਰ ਸਮੁੱਚੀ ਡੀਸੀਸੀ ਗੁਰਦਾਸਪੁਰ ਵੱਲੋਂ ਤੇ ਪੀਸੀਸੀ ਪੰਜਾਬ ਵੱਲੋਂ ਇਸ ਗੱਲ ਦਾ ਅਸੀਂ ਕੰਡਮ ਕਰਦੇ ਆ ਜੋਮੀ ਸ਼ਾਹ ਨੇ ਕਿਹਾ ਬੜੀ ਮੰਦ ਭਾਗੀ ਗੱਲ ਹੈ ਤੇ ਲੋਕ ਇਸ ਵਜੇ ਡਰ ਦੇ ਮਾਹੌਲ 'ਚ ਬੈਠੇ ਹੋਏ ਆ ਕਿ ਜੋ ਜਿਸ ਤਰੀਕੇ ਨਾਲ ਸਾਡਾ ਹੋਮ ਮਿਨਿਸਟਰ ਇਹ ਬਿਆਨ ਦਿੱਤਾ ਆ ਆਉਣ ਵਾਲਾ ਸਮਾਂ ਜਿਹੜਾ ਬੜਾ ਭਿਆਨਕ ਆ ਚੋਮੀ ਸ਼ਾਹ ਜੀ ਨੂੰ ਅਸਤੀਫਾ ਦੇਣਾ ਚਾਹੀਦਾ ਤੇ ਘਟੋ ਘਟ ਨਹੀਂ ਤੇ ਮਾਫੀ ਮੰਗਣੀ ਚਾਹੀਦੀ ਆ ਬਹੁਤ ਬਹੁਤ ਤੁਹਾਡਾ ਧੰਨਵਾਦ